ਲੜ ਰਹੇ ਆ। ਇਹ ਸਾਡੇ ਮਜ਼ਦੂਰ ਭਰਾਵਾਂ ਨੂੰ ਸਮਝਾਉਣ ਦੀ ਲੋੜ ਹੈ ਕਿ ਪਾਣੀ ਇਕੱਲਾ ਕਿਸਾਨ ਨੇ ਨਹੀਂ ਪੀਣਾ, ਪਾਣੀ ਕਿਸਾਨ ਨੇ, ਮਜ਼ਦੂਰ ਨੇ, ਸ਼ਹਿਰੀ ਨੇ, ਪੇਂਡੂ ਨੇ, ਹਰ ਇੱਕ ਨੇ ਪੀਣਾ। ਚਲੋ ਮਾੜਾ ਮੋਟਾ ਤਕੜਾ ਬੰਦਾ ਤਾਂ ਕੋਈ ਫਿਲਟਰ ਵਾਲਾ ਪਾਣੀ ਪੀ ਲੂਗਾ, ਸਾਫ਼ ਸੁੱਧ ਪਾਣੀ ਲਿਆ ਕੇ ਕਿਤੋਂ ਪੀ ਲੂਗਾ। ਗਰੀਬ ਬੰਦੇ ਨੇ, ਮਜ਼ਦੂਰ ਬੰਦੇ ਨੇ, ਦਿਹਾੜੀਦਾਰ ਬੰਦੇ ਨੇ ਉਹੀ ਪਾਣੀ ਪੀਣਾ ਹੁੰਦਾ। ਤੇ ਗਰੀਬ ਬੰਦਾ ਜਿੱਦੇ ਬਿਮਾਰ ਹੋ ਜਾਂਦਾ, ਉਹਦਾ ਮਰ ਕੇ ਖਹਿੜਾ ਛੁੱਟਦਾ, ਇਲਾਜ ਨਹੀਂ ਕਰਾ ਸਕਦਾ। ਆਪਾਂ ਸਾਰੇ ਜਾਣਦੇ ਹਾਂ ਵੀ ਕਿੰਨੇ ਮਹਿੰਗੇ ਇਲਾਜ ਨੇ ਅੱਜ। ਸੋ ਇਸ ਕਰਕੇ ਲੜਾਈ ਇਕੱਠੇ ਹੋ ਕੇ ਲੜਨ ਦੀ ਲੋੜ ਹੈ। ਇਹਨੂੰ ਫਰਜ਼ ਸਮਝਿਆ ਕਰੋ, ਇਹ ਨਾ ਸੋਚਿਆ ਕਰੋ ਕਿ ਨਹੀਂ ਯਾਰ ਜੇ ਕੋਈ ਆਊਗਾ, ਸੱਦਾ ਆਊਗਾ, ਕੋਈ ਕਹੂਗਾ ਤਾਂ ਚੱਲਾਂਗੇ। ਸੋ ਇਹ ਇੱਥੋਂ ਸ਼ੁਰੂ ਹੋਣੀ ਹੈ ਗੱਲ, ਜੀਰੇ ਤੋਂ। ਆਪਾਂ ਫਤਿਹ ਵਰਗੇ ਬੈਠੇ ਆ, ਤੁਸੀਂ ਜੇਲ੍ਹਾਂ ਵੀ ਕੱਟ ਆਏ ਹੋ। ਤੁਹਾਨੂੰ ਇਹੀ ਗੱਲ ਅਸੀਂ ਉਹਦੇ ਕਹਿ ਕੇ ਗਏ ਸੀ ਕਿ ਜੇਲ੍ਹਾਂ ਵੀ ਜਾਣਾ ਪੈਣਾ, ਪਰਚੇ ਵੀ ਹੋਣਗੇ। ਸਰਕਾਰ ਨੇ ਸਾਰੇ ਹੱਥਕੰਡੇ ਅਪਣਾ ਕੇ ਦੇਖ ਲਏ। 30,000 ਪੁਲਿਸ ਇੱਥੇ ਲਾਈ ਹੋਈ ਸੀ, ਸਾਰੇ ਖੇਤਾਂ ਨੂੰ ਘੇਰਿਆ ਹੋਇਆ ਸੀ, ਕੱਲੇ ਕੱਲੇ ਬੰਦੇ ਨੂੰ ਇੱਥੇ ਪੁੱਛ ਰਹੇ ਸੀਗੇ, ਲੋਕਾਂ ਦੇ ਲਾਇਸੈਂਸ ਰੱਦ ਵੀ ਕੀਤੇ, ਡਰਾਇਆ ਵੀ। ਦੇਖੋ ਕਿੱਡਾ ਘਟੀਆ ਕੰਮ ਕੀਤਾ ਹੈ ਸਰਕਾਰ ਨੇ। ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ ਲੋਕਾਂ ਦੀਆਂ ਜ਼ਮੀਨਾਂ ਦੀਆਂ ਜਿਹੜੀਆਂ ਫਰਦਾਂ ਸੀਗੀਆਂ ਉਹ ਆਪ ਦਿੱਤੀਆਂ ਨੇ ਇਹਨਾਂ ਨੇ। ਜਿਹੜੇ ਕਹਿੰਦੇ ਸੀ ਅਸੀਂ ਲੋਕ ਪੱਖੀ ਆ, ਅਸੀਂ ਲੋਕਾਂ ਲਈ ਬਣੇ ਆ, ਅਸੀਂ ਬਦਲਾਅ ਲਈ ਬਣੇ ਆ। ਸੋ ਇਦੂੰ ਉੱਤੇ ਕੁਝ ਨਹੀਂ ਹੈਗਾ, ਛੱਡ ਕੇ ਨਾ ਭੱਜੋ। ਮੈਂ ਦੁਹਰਾਉਣਾ ਬਾਈ ਅਮਿਤੋਜ ਦੀ ਗੱਲ ਨੂੰ, ਮੈਂ ਬਹੁਤ ਵਾਰੀ ਸਟੇਜਾਂ ਤੇ ਕਹਿਣਾ ਹੁੰਦਾ ਕਿ ਇਹ ਧਰਤੀ ਛੱਡ ਕੇ ਨਾ ਭੱਜੀਏ, ਇਹ ਲੜਨਾ ਪੈਣਾ ਬਾਈ। ਲੜਿਆਂ ਤੋਂ ਹੀ ਆਉਣ ਵਾਲੀਆਂ ਨਸਲਾਂ ਨੇ ਜਿਉਂਦੇ ਰਹਿਣਾ। ਲੜਨ ਵਾਲੀਆਂ ਕੌਮਾਂ ਦੀਆਂ ਅਗਲਾ ਭਵਿੱਖ ਜਿਹੜਾ ਉਹ ਸੁਰੱਖਿਅਤ ਹੁੰਦਾ। ਜੇ ਅੱਜ ਅਸੀਂ ਛੱਡ ਕੇ ਭੱਜਾਂਗੇ, ਅੱਜ ਸਾਡੇ ਕੋਲ ਇੱਕੋ ਹੀ ਗੱਲ ਹੈ, ਸਾਡੀ ਫਾਈਲ ਲੱਗੀ ਹੈ, ਸਾਡੇ ਮੁੰਡੇ ਨੇ ਬਾਹਰ ਜਾਣਾ, ਕੁੜੀ ਨੇ ਬਾਹਰ ਜਾਣਾ, ਅਸੀਂ ਪੰਗੇ 'ਚ ਨਾ ਪੈ ਜਾਈਏ। ਸੋ ਜੇ ਐਂ ਛੱਡ ਛੱਡ ਭੱਜ ਲਏ ਤਾਂ ਬਾਹਰ ਆਪਾਂ ਦੇਖ ਰਹੇ ਹਾਂ ਪਿਛਲੇ 10 ਦਿਨਾਂ ਦੇ ਵਿੱਚ 15 ਮੌਤਾਂ ਨੇ ਸਾਡੇ ਪੰਜਾਬੀ ਨੌਜਵਾਨ ਮੁੰਡੇ ਕੁੜੀਆਂ ਦੀਆਂ ਬਾਹਰਲੇ ਮੁਲਕ 'ਚ। ਬਾਈ ਗੱਲ ਕਰਕੇ ਗਿਆ ਕਿ 40 ਡਿਗਰੀ 30 ਡਿਗਰੀ ਮਾਈਨਸ ਤਾਪਮਾਨ ਆ ਉੱਥੋਂ ਦਾ, ਇੰਨੇ ਠੰਡੇ ਮੁਲਕ ਦੇ ਵਿੱਚ। ਇਹ ਤਾਂ ਯਾਦ ਰੱਖਿਓ, ਇਹ ਦੁਨੀਆ ਦੇ ਵਿੱਚ ਇੱਕੋ ਇਹੋ ਜਿਹਾ ਮੁਲਕ ਆ ਜਾਂ ਇਹੋ ਜਿਹੀ ਧਰਤੀ ਹੈ ਪੰਜਾਬ, ਜਿੱਥੇ ਹਰ ਇੱਕ ਚੀਜ਼ ਪੈਦਾ ਹੋ ਸਕਦੀ ਹੈ। ਆਪਾਂ ਸਾਰੇ ਗੱਲਾਂ ਜਾਣਦੇ ਹਾਂ, ਹਰ ਰੁੱਤ, ਹਰ ਵੰਨਗੀ, ਹਰ ਮੌਸਮ ਹੈ ਇੱਥੇ। ਕਿਤੇ ਠੰਡ ਜ਼ਿਆਦੇ ਹੈ, ਕਿਤੇ ਬਰਫ਼ ਪਈ ਜਾਂਦੀ ਹੈ, ਕਿਤੇ ਸੋਕਾ, ਕਿਤੇ ਪਾਣੀ ਜ਼ਿਆਦੇ ਹੈ, ਪਰ ਇੱਥੇ ਸਾਰਾ ਕੁਝ ਸਾਨੂੰ ਮਿਲਦਾ। ਇਹ ਛੱਡ ਕੇ ਨਾ ਭੱਜੀਏ ਯਾਰ। ਅਖੀਰ ਨੂੰ ਮੁੜਨਾ ਪੈਣਾ, ਜੜ੍ਹਾਂ ਵੱਲ ਹੀ ਮੁੜਨਾ ਪੈਣਾ, ਤਾਂ ਅਸੀਂ ਜਿਉਂਦੇ ਰਹਿ ਸਕਦੇ ਹਾਂ। ਸੋ ਬਹੁਤ ਜ਼ਿਆਦਾ ਹਾਲਾਤ ਜਿਹੜੇ ਸਾਡੇ ਮਾੜੇ ਆਉਣ ਵਾਲੇ ਸਮੇਂ 'ਚ ਆਉਣੇ ਆ। ਅਸੀਂ ਇੱਕ ਹੋ ਜਾਂਗੇ, ਸਮਝ ਜਾਂਗੇ ਕਿ ਲੜਾਈ ਅਸਲ ਕੀ ਹੈ। ਵਾਰ-ਵਾਰ ਮੈਂ ਸ਼ੁਰੂ ਤੋਂ ਗੱਲ ਕੀਤੀ, ਕਿਉਂ ਕੀਤੀ ਕਿ ਲੜਾਈ ਇਹ ਸਾਡੇ ਹੋਂਦ ਦੀ ਲੜਾਈ ਹੈ, ਸਾਡੇ ਵਜੂਦ ਨੂੰ ਜਿਉਂਦਾ ਰੱਖਣ ਦੀ ਲੜਾਈ ਹੈ, ਸਾਡੀ ਕੌਮ ਦੀ ਪਛਾਣ ਹੈ ਜਿਹੜੀ ਦੁਨੀਆ ਦੇ ਵਿੱਚ, ਉਹਨੂੰ ਬਰਕਰਾਰ ਰੱਖਣ ਦੀ ਲੜਾਈ ਹੈ। ਇਹ ਲੜਾਈ ਮਾੜੀ ਮੋਟੀ ਨਹੀਂ ਹੈਗੀ। ਜੇ ਆਪਾਂ ਸੋਚਦੇ ਹਾਂ ਵੀ ਨਹੀਂ, ਇਹ ਤਾਂ ਫੈਕਟਰੀ ਦੇ ਖਿਲਾਫ ਲੜਾਈ ਹੈ, ਨਹੀਂ। ਲਤੀਫਪੁਰੇ ਦੀ ਆਪਾਂ ਗੱਲ ਕਰੀਏ, ਉੱਥੇ ਲੋਕਾਂ ਦੇ ਘਰ ਉਜਾੜੇ ਜਾਂਦੇ ਆ। ਉਹ ਟਰੱਕਾਂ ਵਾਲੇ ਵਿਚਾਰੇ ਸ਼ੰਭੂ ਬੈਠੇ ਰਹੇ ਕਈ ਦਿਨ, ਉਹ ਵੀ ਇਹਨਾਂ ਨੇ ਭੰਗ ਕਰਤੀਆਂ ਯੂਨੀਅਨਾਂ। ਜਾਣੀ ਹਰ ਪਾਸਿਓਂ ਸਰਕਾਰ ਜਿਹੜਾ ਹਮਲੇ ਤੇ ਹਮਲਾ ਕਰ ਰਹੀ ਹੈ। ਕਿਉਂ ਕਰ ਰਹੀ ਹੈ? ਸਾਰੇ ਬੰਦੇ ਵੱਖ-ਵੱਖ ਮਹਿਕਮਿਆਂ 'ਚ, ਦਫ਼ਤਰਾਂ 'ਚ, ਚੰਡੀਗੜ੍ਹ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ, ਕੋਈ ਦਿੱਲੀਓਂ ਲਿਆ ਕੇ ਬਿਠਾਤਾ, ਕੋਈ ਯੂਪੀ ਤੋਂ ਬਿਠਾਤਾ, ਕੋਈ ਗੁਜਰਾਤ ਤੋਂ ਲਿਆ ਕੇ ਬਿਠਾਤਾ। ਜਿਹੜੀ ਪੰਜਾਬ ਦੀ ਅਫਸਰਸ਼ਾਹੀ ਹੈ ਜਾਂ ਪੰਜਾਬ ਦਾ ਕੋਈ ਦਰਦ ਰੱਖਣ ਵਾਲੇ ਲੋਕ ਨੇ ਅਫਸਰਾਂ ਦੇ ਵਿੱਚ ਵੀ, ਉਹ ਸਾਰੇ ਖੂੰਜੇ ਲਾਏ ਹੋਏ ਆ। ਸੋ ਆਓ, ਇੰਨੀਆਂ ਕੁ ਬੇਨਤੀਆਂ ਨੇ, ਡਟਿਓ। ਹੁਣ ਤਾਂ ਮੋਰਚਾ ਮੈਨੂੰ ਲੱਗਦਾ ਇਹ ਪੂਰੀ ਦੁਨੀਆ ਭਰ ਦੇ ਵਿੱਚ ਚਲਿਆ ਗਿਆ। ਜਿਵੇਂ ਦਿੱਲੀ ਕਿਸਾਨ ਅੰਦੋਲਨ ਪੂਰੀ ਦੁਨੀਆ ਭਰ ਦੇ ਵਿੱਚ ਫੈਲਿਆ ਸੀ, ਪੂਰੀ ਦੁਨੀਆ 'ਚ ਉਹਦੀਆਂ ਗੱਲਾਂ ਹੋਈਆਂ ਸੀ, ਉਵੇਂ ਹੀ ਇਹ ਅੰਦੋਲਨ ਹੈ ਜਿਹੜਾ ਪੂਰੀ ਦੁਨੀਆ ਦੀ ਨਜ਼ਰ ਇਹਦੇ ਤੇ ਹੈ। ਪੂਰੀ ਦੁਨੀਆ ਦੇਖ ਰਹੀ ਹੈ ਕਿ ਜੀਰੇ ਵਾਲੇ ਕੀ ਕਰਨਗੇ। ਸੋ ਜੀਰੇ ਵਾਲੇ, ਹੁਣ ਤੁਹਾਡੇ ਤੇ ਖੜੀ ਹੈ ਗੱਲ ਬਾਈ, ਅਸੀਂ ਤੁਹਾਡੇ ਨਾਲ ਆ, ਹਰ ਪੱਖ ਤੋਂ ਨਾਲ ਆ। ਪਹਿਲਾਂ ਵੀ ਕਹਿ ਕੇ ਗਏ ਆ, ਦਿਨੇ ਆਵਾਜ਼ ਮਾਰਿਓ, ਰਾਤ ਨੂੰ ਆਵਾਜ਼ ਮਾਰਿਓ, ਅਸੀਂ ਹਮੇਸ਼ਾ ਤੁਹਾਡੇ ਨਾਲ ਖੜਾਂਗੇ, ਹਿੱਕ ਡਾਹ ਕੇ ਖੜਾਂਗੇ। ਪਰ ਇੱਥੇ ਕਈ ਦੋਗਲੇ ਵੀ ਆ ਜਾਂਦੇ ਆ, ਉਹਨਾਂ ਦਾ ਖਿਆਲ ਰੱਖਿਆ ਕਰੋ। ਉਹਦੇ ਵੀ ਰਾਤ ਨੂੰ ਇੱਕ ਆ ਗਿਆ ਸੀਗਾ, ਪਹਿਲਾਂ ਬੇਅਦਬੀ ਦੀਆਂ ਗੱਲਾਂ ਚਲਾ ਕੇ ਬਹਿ ਗਿਆ ਕਿ ਗੁਰੂ ਗ੍ਰੰਥ ਸਾਹਿਬ ਦੀ ਤੁਸੀਂ ਬੇਅਦਬੀ ਕਰੀ ਹੈ ਇੱਥੇ, ਇੱਥੇ ਪ੍ਰਕਾਸ਼ ਕਿਉਂ ਕੀਤਾ? ਫਿਰ ਟੇਢੇ ਢੰਗ ਨਾਲ ਹੋਰ ਗੱਲਾਂ ਕਰਕੇ ਇੱਥੋਂ ਦੀ ਕਮੇਟੀ ਨੂੰ ਗੁੰਮਰਾਹ ਕਰਨ ਲੱਗ ਗਿਆ। ਸੋ ਇਹੋ ਜਿਹੇ ਬੰਦਿਆਂ ਤੋਂ ਸੁਚੇਤ ਰਹਿਣਾ। ਇਹ ਗੱਦਾਰ ਪਹੁੰਚਦੇ ਹੀ ਹੁੰਦੇ ਆ ਮੋਰਚਿਆਂ 'ਚ। ਇਹ ਬਰਗਾੜੀ ਵੀ ਪਹੁੰਚੇ, ਇਹ ਦਿੱਲੀ ਵੀ ਪਹੁੰਚੇ, ਇਹ ਤੁਹਾਡੇ 'ਚ ਵੀ ਆ ਗਏ ਆ। ਸੋ ਇਹੋ ਜਿਹੇ ਬੰਦਿਆਂ ਤੋਂ ਬਚਾਅ ਰੱਖਿਓ। ਸਰਕਾਰਾਂ ਦੇ ਛੱਡੇ ਹੋਏ ਬੰਦੇ ਹੁੰਦੇ ਨੇ, ਲੋਕਾਂ ਨੂੰ ਗੁੰਮਰਾਹ ਕਰਕੇ। ਹੁਣ ਇੱਥੇ ਬੈਠੇ ਆਪਾਂ 100 ਬੰਦੇ, 50 ਬੰਦਿਆਂ 'ਚੋਂ ਗੱਲ ਚਲਾਉਂਦੇ ਨੇ ਆ ਕੇ ਕਿ ਯਾਰ ਸਰਕਾਰ ਐਂ ਕਰ ਦੂ, ਪਰਚੇ ਪਾ ਦੂ, ਜੇਲ੍ਹ ਸਿੱਟ ਦੂ। ਲੋਕਾਂ ਦਾ ਮਨੋਬਲ ਕਿਵੇਂ ਤੋੜਨਾ ਹੈ, ਉਹ ਆਪਣੇ ਬੰਦੇ ਛੱਡ ਦਿੰਦੇ ਨੇ ਪਹਿਲਾਂ ਹੀ। ਤਾਂ ਉਹਨਾਂ ਬੰਦਿਆਂ ਤੋਂ ਪੂਰੇ ਸੁਚੇਤ ਰਹੋ, ਚੁਕੰਨੇ ਰਹੋ। ਮੈਂ ਕਮੇਟੀ ਨੂੰ ਖੈਰ ਦੱਸਿਆ ਹੋਇਆ ਉਹਨਾਂ ਬੰਦਿਆਂ ਬਾਰੇ ਵੀ, ਤੁਹਾਨੂੰ ਵੀ ਇਹ ਦੱਸ ਦੇਣਗੇ ਵੀ ਕਿਹੜੇ ਬੰਦੇ ਆ। ਆਉਣ ਵਾਲੇ ਸਮੇਂ 'ਚ ਕਦੇ ਆਉਣ ਵੀ ਤਾਂ ਬਿਠਾ ਕੇ ਫੜ ਕੇ ਪੁੱਛ ਵੀ ਲਿਓ ਕਿ ਦੱਸ ਭਾਈ, ਤੂੰ ਸਾਡੇ ਵੱਲ ਦਾ ਕਿ ਸਰਕਾਰਾਂ ਵੱਲ ਦਾ? ਚਿਹਰੇ ਮੋਹਰੇ ਮੁਖੌਟੇ, ਲਿਬਾਸ ਪੰਜਾਬ ਵਾਲੇ ਸਿੱਖੀ ਵਾਲੇ ਹੁੰਦੇ ਆ, ਪਰ ਅੰਦਰ ਬੰਦੇ ਹੋਰ ਹੁੰਦੇ ਆ। ਉਹਨਾਂ ਬੰਦੇ ਤੋਂ ਚੁਕੰਨੇ ਰਹੋ। ਸੋ ਅਖੀਰ ਦੇ ਉੱਤੇ ਆਪਾਂ ਦੋ ਕੁ ਜੈਕਾਰੇ ਤੇ ਨਾਅਰੇ ਲਾਵਾਂਗੇ। ਸਾਡੀ ਇੱਕੋ ਮੰਗ। ਆਵਾਜ਼ ਨਹੀਂ ਆਈ ਯਾਰ, ਠੰਡ ਮੰਨੀ ਬੈਠੇ, ਮਾੜਾ ਬੁੱਕਲਾਂ ਜਿਹੀਆਂ ਚੋਂ ਕੱਢੋ ਨਾ ਹੱਥ ਬਾਹਰ। ਮੁੱਕਾ ਥੋੜ੍ਹਾ ਜਿਹਾ ਹਵਾ 'ਚ ਤਣਨਾ ਚਾਹੀਦਾ, ਠੰਡ ਵੀ ਲਹਿ ਜਾਣੀ ਹੈ। ਕੁੰਗੜੇ ਬੈਠੇ ਹੋ। ਸਾਡੀ ਇੱਕੋ ਮੰਗ,
ਫੈਕਟਰੀ ਬੰਦ।
ਸਾਡੀ ਇੱਕੋ ਮੰਗ, ਬੋਲੇ ਸੋ ਨਿਹਾਲ।
ਫੈਕਟਰੀ ਬੰਦ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ।